ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਦੋਂ ਜਨਮ ਸਾਖੀਆਂ ਪੜ੍ਹੀਆਂ ਜਾਂਦੀਆਂ ਹਨ ਤਾਂ ਉਹਨਾਂ ਵਿੱਚ ਭਾਈ ਮਰਦਾਨਾ ਜੀ ਨੂੰ ਇੱਕ ਡਰਪੋਕ ਕਿਸਮ ਦਾ ਇਨਸਾਨ ਦਿਖਾਇਆ ਗਿਆ ਹੈ, ਜਾਂ ਕਹਿ ਲਈਏ ਉਹਨਾਂ ਨੂੰ ਇੱਕ ਡਰਪੋਕ ਕਿਸਮ ਦਾ ਇਨਸਾਨ ਲਿਖਿਆ ਗਿਆ ਹੈ। ਉਹਨਾਂ ਨੂੰ ਬਹੁਤ ਸਾਰੀਆਂ ਸਾਖੀਆਂ ਵਿੱਚ ਭੁੱਖੜ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ, ਅਜਿਹਾ ਇਨਸਾਨ ਵੀ ਲਿਖਿਆ ਗਿਆ ਹੈ। ਤੇ ਕਈਆਂ ਨੇ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਉਹਨਾਂ ਨੇ Guru Nanak Dev Ji ਨੂੰ ਛੱਡਣ ਤੱਕ ਦੀ ਗੱਲ ਕੀਤੀ ਸੀ। ਇਹ ਨਹੀਂ ਹੈ ਕਿ ਇਹ ਸਾਰੀਆਂ ਸਾਖੀਆਂ ਝੂਠੀਆਂ ਹਨ, ਇਹ ਤਾਂ ਹੁਣ ਪਰਮਾਤਮਾ ਜਾਣਦਾ ਹੈ ਕਿ ਇਹਨਾਂ ਸਾਖੀਆਂ ਵਿੱਚ ਅਜਿਹਾ ਕਿਉਂ ਲਿਖਿਆ ਗਿਆ, ਪਰ ਬਹੁਤੇ ਪੁਰਾਣੇ ਵਿਦਵਾਨਾਂ ਨੇ ਇਹਨਾਂ ਸਾਖੀਆਂ ਉੱਤੇ ਸ਼ੰਕਾ ਜ਼ਰੂਰ ਜਤਾਈ ਹੈ। ਤੇ ਦੇਖਣ ਵਾਲੀ ਗੱਲ ਇਹ ਹੈ ਕਿ Bhai Mardana ji ਧੰਨ Guru Nanak Dev Ji ਦੀ ਚੋਣ ਸਨ। ਧੰਨ Guru Nanak Dev Ji ਉਹਨਾਂ ਨੂੰ ਉਦਾਸੀਆਂ ਦੇ ਨਾਲ ਆਪਣੇ ਨਾਲ ਲੈ ਕੇ ਗਏ ਸਨ, ਸਿੱਖ ਪ੍ਰਚਾਰ ਦੇ ਲਈ ਆਪਣੇ ਨਾਲ ਲੈ ਕੇ ਗਏ ਸਨ, ਨਾ ਕਿ Bhai Mardana ji ਨੇ ਧੰਨ Guru Nanak Dev Ji ਨੂੰ ਕਿਹਾ ਸੀ ਕਿ ਉਹ ਉਹਨਾਂ ਦੇ ਨਾਲ ਜਾਣਗੇ। ਹੁਣ Bhai Mardana ji ਉੱਤੇ ਸ਼ੱਕ ਕਰਨ ਦਾ ਜਾਂ ਇੱਦਾਂ ਲਿਖਣ ਦਾ ਸਿੱਧਾ ਸਿੱਧਾ ਸ਼ੱਕ ਧੰਨ Guru Nanak Dev Ji ਦੀ ਚੋਣ ਉੱਤੇ ਹੁੰਦਾ ਹੈ, ਕਿਉਂਕਿ ਧੰਨ Guru Nanak Dev Ji ਨੇ ਉਸ ਪੂਰੀ ਦੁਨੀਆ ਵਿੱਚੋਂ, ਉਹ ਪੂਰੇ ਜ਼ਿਲ੍ਹੇ ਜਾਂ ਪੂਰੇ ਇਲਾਕੇ ਵਿੱਚੋਂ Bhai Mardana ji ਨੂੰ ਹੀ ਚੁਣਿਆ ਸੀ। ਪਾਸੇ ਤਾਂ ਆਪਾਂ ਅਜਿਹਾ ਇਤਿਹਾਸ ਪੜ੍ਹਦੇ ਹਾਂ ਜਿਸ ਵਿੱਚ ਦੱਸਿਆ ਗਿਆ ਹੈ, ਧੰਨ Guru Nanak Dev Ji ਦੇ ਕੁਝ ਬੋਲਾਂ ਨਾਲ ਹੀ ਕੌਡੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ ਚੰਗੇ ਕਰਮ ਕਰਨ ਲੱਗ ਗਏ ਸਨ। ਕੌਡਾ ਰਾਖਸ਼ ਜੋ ਬੰਦਿਆਂ ਨੂੰ ਤਲ ਕੇ ਖਾ ਜਾਇਆ ਕਰਦਾ ਸੀ ਤੇ ਸੱਜਣ ਠੱਗ ਜੋ ਰਾਹਗੀਰਾਂ ਨੂੰ ਪਨਾਹ ਦੇ ਕੇ ਬਾਅਦ ਵਿੱਚ ਉਹਨਾਂ ਨੂੰ ਧੋਖੇ ਨਾਲ ਖੂਹ ਵਿੱਚ ਸੁੱਟ ਕੇ ਲੁੱਟ ਲਿਆ ਕਰਦਾ ਸੀ। ਪਾਸੇ ਤਾਂ ਆਪਾਂ ਅਜਿਹੇ ਇਤਿਹਾਸ ਦੀ ਗੱਲ ਕਰਦੇ ਹਾਂ ਜੋ Guru Nanak Dev Ji ਨੂੰ ਇੱਕ ਵਾਰ ਮਿਲੇ ਤੇ ਉਹਨਾਂ ਦਾ ਪੂਰਾ ਜੀਵਨ ਬਦਲ ਗਿਆ, ਤੇ ਦੂਜੇ ਪਾਸੇ ਆਪਾਂ Bhai Mardana ji ਦੀ ਗੱਲ ਕਰਦੇ ਹਾਂ ਜੋ ਧੰਨ Guru Nanak Dev Ji ਨਾਲ ਲਗਭਗ 50 ਸਾਲ ਤੱਕ ਉਹਨਾਂ ਦੇ ਨਾਲ ਰਹੇ। ਮਰਦਾਨਾ ਜੀ ਵਿੱਚ ਆਪਾਂ ਸੇਮ ਆਮ ਇਨਸਾਨਾਂ ਵਾਲੇ ਹੀ ਔਗਣ ਦਿਖਾ ਰਹੇ ਹਾਂ, ਤੇ ਕਿਤੇ ਨਾ ਕਿਤੇ ਇਹ ਗੱਲਾਂ ਆਪਸ ਵਿੱਚ ਦੀ ਮੇਲ ਨਹੀਂ ਸੀ ਖਾਂਦੀਆਂ। ਤੇ ਜੋ ਦੂਜੀਆਂ ਗੱਲਾਂ ਹਨ, Bhai Mardana ji ਨੂੰ ਡਰਪੋਕ ਦਿਖਾਇਆ ਗਿਆ ਹੈ। ਇਸ ਸਾਖੀਆਂ ਵਿੱਚ Bhai Mardana ji ਨੂੰ ਡਰਪੋਕ ਲਿਖਿਆ ਗਿਆ ਹੈ। ਹੁਣ Bhai Mardana ji ਦਾ ਜੋ ਨਾਂ ਸੀ ਉਹ Guru Nanak Dev Ji ਨੇ ਰੱਖਿਆ ਸੀ। ਇਸ 'ਤੇ ਵੀ ਇਤਿਹਾਸਕਾਰਾਂ ਦੀਆਂ ਦੋ ਰਾਇਆਂ ਹਨ। ਚੋਂ ਜੋ ਪਹਿਲੀ ਰਾਏ ਸੀ ਉਹ ਇਹ ਸੀ ਕਿ ਜੋ Bhai Mardana ji ਦੇ ਮਾਤਾ ਪਿਤਾ ਜੀ ਸਨ, ਉਹਨਾਂ ਦੇ ਪਹਿਲੀਆਂ 6 ਔਲਾਦਾਂ ਹੋਈਆਂ ਸਨ ਤੇ ਉਹ ਸਰਵਾਈਵ ਨਹੀਂ ਸੀ ਕਰ ਪਾਉਂਦੀਆਂ, ਉਹ ਜਿਉਂਦਾ ਨਹੀਂ ਸੀ ਰਹਿੰਦੀਆਂ, ਉਹ ਮਰ ਜਾਇਆ ਕਰਦੀਆਂ ਸਨ। ਹੁਣ ਜਦੋਂ Bhai Mardana ji ਨੇ ਜਨਮ ਲਿਆ ਸੀ ਤਾਂ ਉਹਨਾਂ ਦੇ ਪਿਤਾ ਨੇ ਉਹਨਾਂ ਦਾ ਨਾਂ ਹੀ ਮਰ ਜਾਣਾ ਰੱਖ ਦਿੱਤਾ ਸੀ। ਹੁਣ ਜੋ Bhai Mardana ji ਦੇ ਪਿਤਾ ਜੀ ਸਨ, ਭਾਈ ਮੀਰ ਬੱਦਰ ਜੀ, ਉਹ Guru Nanak Dev Ji ਦੇ ਪਰਿਵਾਰ ਦੇ ਖਾਸ ਮਰਾਸੀ ਹੋਇਆ ਕਰਦੇ ਸਨ। ਉਹ ਉਹਨਾਂ ਦੇ ਘਰੇ ਆਇਆ ਜਾਇਆ ਕਰਦੇ ਸਨ। ਜਦੋਂ Bhai Mardana ji Guru Nanak Dev Ji ਦੇ ਘਰ ਆਏ ਸਨ, ਉਸ ਸਮੇਂ ਇਤਿਹਾਸਕਾਰਾਂ ਨੇ Guru Nanak Dev Ji ਦੀ ਉਮਰ 10 ਸਾਲ ਦੱਸੀ ਹੈ। ਤੇ Bhai Mardana Ji ਉੱਥੇ ਬੈਠ ਕੇ ਰਬਾਬ ਵਜਾ ਰਹੇ ਸਨ, ਤਾਂ ਧੰਨ Guru Nanak Dev Ji ਦੀ ਉਹਨਾਂ ਉੱਤੇ ਨਿਗਾਹ ਪੈਂਦੀ ਹੈ ਤੇ ਉਹਨਾਂ ਦੇ ਕੋਲ ਜਾਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਹਾਡਾ ਕੀ ਨਾਂ ਹੈ? ਤਾਂ Bhai Mardana Ji ਦੱਸਦੇ ਹਨ ਕਿ ਮੇਰਾ ਨਾਂ ਮਰ ਜਾਣਾ ਹੈ। ਤਾਂ ਇੱਥੇ ਧੰਨ Guru Nanak Dev Ji ਨੇ ਉਹਨਾਂ ਦਾ ਨਾਂ ਮਰ ਜਾਣਾ ਤੋਂ ਬਦਲ ਕੇ ਮਰਦਾਨਾ ਰੱਖਿਆ ਸੀ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।